ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਮੇਰੇ YouTube channel Learning Punjabi with Jyoti. ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਸਿੱਖਿਆਦਾਇਕ ਕਹਾਣੀ ਦੋ ਮਿੱਤਰ ਅਤੇ ਰਿੱਛ। ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਦੋ ਮਿੱਤਰ ਜੰਗਲ ਵਿੱਚੋਂ ਲੰਘ ਰਹੇ ਸਨ। ਰਿੱਛ ਨੂੰ ਆਪਣੇ ਵੱਲ ਆਉਂਦਾ ਦੇਖ ਕੇ ਉਹ ਘਬਰਾ ਗਏ। ਇਹਨਾਂ ਵਿੱਚੋਂ ਇੱਕ ਆਪਣੀ ਜਾਨ ਬਚਾਉਣ ਲਈ ਦਰੱਖਤ ਉੱਤੇ ਚੜ੍ਹ ਗਿਆ। ਦੂਜਾ ਮਿੱਤਰ ਦਰੱਖਤ ਉੱਤੇ ਚੜ੍ਹਨਾ ਨਹੀਂ ਸੀ ਜਾਣਦਾ। ਉਸ ਨੇ ਸੁਣਿਆ ਸੀ ਕਿ ਰਿੱਛ ਮਰੇ ਹੋਏ ਵਿਅਕਤੀ ਨੂੰ ਨਹੀਂ ਖਾਂਦਾ। ਉਹ ਜ਼ਮੀਨ ਉੱਤੇ ਲੰਮਾ ਪੈ ਗਿਆ ਤੇ ਉਸ ਨੇ ਆਪਣਾ ਸਾਹ ਰੋਕ ਲਿਆ। ਰਿੱਛ ਨੇ ਆ ਕੇ ਜ਼ਮੀਨ ਉੱਤੇ ਲੇਟੇ ਵਿਅਕਤੀ ਨੂੰ ਸੁੰਘਿਆ। ਰਿੱਛ ਨੇ ਉਸ ਨੂੰ ਮਰਿਆ ਹੋਇਆ ਸਮਝ ਕੇ ਛੱਡ ਦਿੱਤਾ ਅਤੇ ਚਲਾ ਗਿਆ। ਦਰੱਖਤ 'ਤੇ ਚੜ੍ਹੇ ਮਿੱਤਰ ਨੇ ਹੇਠਾਂ ਉਤਰ ਕੇ ਆਪਣੇ ਮਿੱਤਰ ਨੂੰ ਪੁੱਛਿਆ ਕਿ ਰਿੱਛ ਉਸ ਦੇ ਕੰਨ ਵਿੱਚ ਕੀ ਕਹਿ ਗਿਆ ਹੈ। ਉਸ ਨੇ ਦੱਸਿਆ ਕਿ ਰਿੱਛ ਕਹਿ ਗਿਆ ਹੈ ਕਿ ਸੁਆਰਥੀ ਮਿੱਤਰਾਂ ਤੋਂ ਬਚੋ। ਸਿੱਖਿਆ: ਮਿੱਤਰ ਉਹ ਜੋ ਮੁਸੀਬਤ ਵਿੱਚ ਕੰਮ ਆਵੇ। ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।